ਕਿਸ ਸ਼ਰਾਪ ਦੇ ਕਾਰਨ ਔਰਤਾਂ ਸਮੇਂ ਤੋਂ ਹੀ ਪਹਿਲਾਂ ਵਿਧਵਾ ਹੋ ਜਾਂਦੀਆਂ ਹਨ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਸਾਰੇ ਜਾਣਾਂਗੇ ਕਿ ਕਿਸ ਸ਼ਰਾਪ ਦੇ ਕਾਰਨ ਔਰਤ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ ਅਤੇ ਉਹ ਕਿਹੜੇ ਕੰਮ ਹਨ ਜੋ ਕਿ ਇੱਕ ਵਫਾਦਾਰ ਔਰਤ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਕਰਨੇ ਚਾਹੀਦੇ, ਜਿਸ ਕਾਰਨ ਔਰਤਾਂ ਸਮਾਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀਆਂ ਹਨ। ਸਾਰੀਆਂ ਮਾਵਾਂ ਅਤੇ ਭੈਣਾਂ ਨੂੰ ਬੇਨਤੀ ਹੈ ਕਿ ਇਸ ਕਹਾਣੀ ਨੂੰ ਪੂਰੀ ਤਰ੍ਹਾਂ ਸੁਣੋ। ਤਾਂ ਆਓ ਤੁਹਾਡਾ ਜ਼ਿਆਦਾ ਸਮਾਂ ਲਏ ਬਿਨਾਂ ਕਹਾਣੀ ਸ਼ੁਰੂ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਇੱਕ ਵਾਰ ਭਗਵਾਨ ਸ਼੍ਰੀ ਰਾਮ ਆਪਣੇ ਬਨਵਾਸ ਦੇ ਦੌਰਾਨ ਆਪਣੀ ਝੋਪੜੀ ਵਿੱਚ ਆਰਾਮ ਕਰ ਰਹੇ ਸਨ ਤਾਂ ਮਾਤਾ ਸੀਤਾ ਨੇ ਭਗਵਾਨ ਸ਼੍ਰੀ ਰਾਮ ਨੂੰ ਪੁੱਛਿਆ ਕਿ ਹੇ ਪ੍ਰਭੂ, ਇੱਕ ਔਰਤ ਕਿਸ ਪਾਪ ਦੇ ਕਾਰਨ ਸਮੇਂ ਤੋਂ ਹੀ ਪਹਿਲਾਂ ਵਿਧਵਾ ਹੋ ਜਾਂਦੀ ਹੈ? ਤਾਂ ਭਗਵਾਨ ਰਾਮ ਨੇ ਕਿਹਾ, ਦੇਵੀ ਸੀਤਾ, ਤੁਸੀਂ ਅੱਜ ਅਚਾਨਕ ਮੈਨੂੰ ਇਹ ਸਵਾਲ ਕਿਉਂ ਪੁੱਛ ਰਹੇ ਹੋ? ਤਾਂ ਮਾਤਾ ਸੀਤਾ ਨੇ ਕਿਹਾ, ਅੱਜ ਜਦੋਂ ਮੈਂ ਪੂਜਾ ਲਈ ਫੁੱਲ ਤੋੜਨ ਗਈ ਤਾਂ ਕੁਝ ਔਰਤਾਂ ਵੇਖੀਆਂ ਜੋ ਛੋਟੀ ਉਮਰ ਵਿੱਚ ਹੀ ਲੱਗਦੀਆਂ ਸਨ, ਪਰ ਉਹਨਾਂ ਵਿੱਚ ਇੱਕ ਔਰਤ ਵਿਧਵਾ ਸੀ ਅਤੇ ਉਹ ਬਹੁਤ ਹੀ ਦੁਖੀ ਜ਼ਿੰਦਗੀ ਜੀ ਰਹੀ ਸੀ, ਜਦੋਂ ਕਿ ਉਸੇ ਉਮਰ ਦੀਆਂ ਔਰਤਾਂ ਆਪਣੇ ਪਤੀ ਨਾਲ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰ ਰਹੀਆਂ ਸਨ। ਇਸ ਦ੍ਰਿਸ਼ ਨੂੰ ਵੇਖਣ ਤੋਂ ਬਾਅਦ ਮੇਰੇ ਮਨ ਵਿੱਚ ਕੁਝ ਸਵਾਲ ਉੱਠ ਰਹੇ ਸਨ। ਮੇਰੇ ਇਹਨਾਂ ਸਵਾਲਾਂ ਦੇ ਜਵਾਬ ਸਿਰਫ ਤੁਸੀਂ ਹੀ ਦੇ ਸਕਦੇ ਹੋ। ਕਿਰਪਾ ਕਰਕੇ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਮੈਨੂੰ ਸੰਤੁਸ਼ਟ ਕਰੋ। ਮਾਤਾ ਸੀਤਾ ਦੀ ਗੱਲ ਸੁਣਨ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਕਹਿੰਦੇ ਹਨ, ਹੇ ਸੀਤਾ, ਤੇਰੇ ਮਨ ਵਿੱਚ ਜੋ ਵੀ ਸਵਾਲ ਉੱਠ ਰਹੇ ਹਨ ਉਹਨਾਂ ਨੂੰ ਬਿਨਾਂ ਕਿਸੇ ਝਿਜਕ ਦੇ ਤੁਸੀਂ ਪੁੱਛ ਸਕਦੇ ਹੋ। ਮੈਂ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗਾ। ਫਿਰ ਦੇਵੀ ਸੀਤਾ ਕਹਿੰਦੀ ਹੈ, ਹੇ ਪ੍ਰਭੂ, ਮੇਰਾ ਪਹਿਲਾ ਸਵਾਲ ਇਹ ਹੈ ਕਿ ਕਿਹੜੀ ਔਰਤ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ ਅਤੇ ਆਪਣੀ ਸਾਰੀ ਹੀ ਜ਼ਿੰਦਗੀ ਦੁੱਖ ਨਾਲ ਬਿਤਾਉਂਦੀ ਹੈ, ਅਤੇ ਮੇਰਾ ਦੂਜਾ ਸਵਾਲ ਇਹ ਹੈ ਕਿ ਕਿਹੜੀ ਔਰਤ ਨੂੰ ਜ਼ਿੰਦਗੀ ਵਿੱਚ ਕਦੇ ਵੀ ਕੋਈ ਖੁਸ਼ੀ ਅਤੇ ਸ਼ਾਂਤੀ ਨਹੀਂ ਮਿਲਦੀ, ਅਤੇ ਮੇਰਾ ਤੀਜਾ ਸਵਾਲ ਇਹ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਇੱਕ ਪਤਨੀ ਆਪਣੇ ਪਤੀ ਨੂੰ ਨਹੀਂ ਦਿੰਦੀ, ਭਾਵੇਂ ਉਹ ਕਿੰਨਾ ਵੀ ਮੰਗੇ। ਇਸ ਤਰ੍ਹਾਂ ਮਾਤਾ ਸੀਤਾ ਦੇ ਤਿੰਨੇ ਸਵਾਲ ਸੁਣਨ ਤੋਂ ਬਾਅਦ ਭਗਵਾਨ ਰਾਮ ਜੀ ਕਹਿੰਦੇ ਹਨ, ਦੇਵੀ, ਉਹ ਔਰਤਾਂ ਜੋ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਗਈ ਹਨ ਅਤੇ ਇੱਕ ਦੁਖੀ ਜੀਵਨ ਜੀ ਰਹੀਆਂ ਹਨ, ਜਦੋਂ ਕਿ ਦੂਜੀਆਂ ਔਰਤਾਂ ਵਿਆਹੀਆਂ ਹੋਈਆਂ ਹਨ ਅਤੇ ਆਪਣੇ ਪਤੀ ਨਾਲ ਖੁਸ਼ਹਾਲ ਜੀਵਨ ਜੀ ਰਹੀਆਂ ਹਨ, ਕੀ ਤੁਸੀਂ ਜਾਣਨਾ ਚਾਹੁੰਦੇ ਹੋ ਆਖਿਰਕਾਰ ਅਜਿਹਾ ਕਿਉਂ ਹੈ? ਮੈਂ ਇਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਇੱਕ ਕਹਾਣੀ ਰਾਹੀਂ ਦੇਣਾ ਚਾਹੁੰਦਾ ਹਾਂ। ਇਸ ਕਹਾਣੀ ਨੂੰ ਬਹੁਤ ਧਿਆਨ ਨਾਲ ਸੁਣੋ, ਕਿਉਂਕਿ ਜੋ ਲੋਕ ਅਧੂਰੀ ਕਹਾਣੀ ਸੁਣਦੇ ਹਨ, ਉਹਨਾਂ ਨੂੰ ਹਮੇਸ਼ਾ ਅਧੂਰਾ ਗਿਆਨ ਹੀ ਮਿਲਦਾ ਹੈ, ਜੋ ਜ਼ਿੰਦਗੀ ਵਿੱਚ ਕਦੇ ਵੀ ਕੰਮ ਨਹੀਂ ਆਉਂਦਾ। ਅਤੇ ਜੇਕਰ ਤੁਸੀਂ ਧਿਆਨ ਨਾਲ ਸੁਣੋਗੇ ਤਾਂ ਕਹਾਣੀ ਸੁਣਨ ਤੋਂ ਬਾਅਦ ਤੁਹਾਨੂੰ ਆਪਣੇ ਤਿੰਨੇ ਹੀ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ। ਫਿਰ ਮਾਤਾ ਸੀਤਾ ਕਹਿੰਦੀ ਹੈ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਮੈਂ ਇਸ ਕਹਾਣੀ ਨੂੰ ਪੂਰੀ ਤਰ੍ਹਾਂ ਸੁਣਾਂਗੀ। ਮਾਤਾ ਸੀਤਾ ਤੋਂ ਇਹ ਸੁਣ ਕੇ ਭਗਵਾਨ ਸ਼੍ਰੀ ਰਾਮ ਜੀ ਕਹਿੰਦੇ ਹਨ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਔਰਤ ਦੀ ਕਹਾਣੀ ਸੁਣਾਉਣਾ ਚਾਹੁੰਦਾ ਹਾਂ ਜੋ ਵਿਆਹੀ ਔਰਤ ਵਿਧਵਾ ਹੋ ਗਈ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਵਿਧਵਾ ਬਣ ਕੇ ਦੁਖੀ ਜੀਵਨ ਜੀ ਰਹੀ ਹੈ। ਅਤੇ ਜਿਸ ਵਿਆਹੁਤਾ ਔਰਤ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹ ਕੋਈ ਹੋਰ ਨਹੀਂ ਸਗੋਂ ਕੌਸ਼ਲ ਰਾਜੇ ਦੇ ਨੌਕਰ ਦੀ ਪਤਨੀ ਹੈ। ਅਤੇ ਜਿਸ ਨੌਕਰ ਦੀ ਉਹ ਪਤਨੀ ਹੈ, ਉਸਨੂੰ ਆਪਣੀ ਪਤਨੀ 'ਤੇ ਪੂਰਾ ਵਿਸ਼ਵਾਸ ਸੀ ਕਿ ਉਸਦੀ ਪਤਨੀ ਇੱਕ ਚਰਿੱਤਰਵਾਨ ਔਰਤ ਹੈ ਅਤੇ ਆਪਣੇ ਪਤੀ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੈ ਅਤੇ ਸ਼ਹਿਰ ਦੇ ਸਾਰੇ ਲੋਕ ਉਸਦੀ ਪ੍ਰਸ਼ੰਸਾ ਕਰਦੇ ਸੀ। ਉਹ ਇੱਕ ਕੰਮ ਬਹੁਤ ਜੋਸ਼ ਨਾਲ ਕਰਦਾ ਸੀ ਅਤੇ ਆਪਣੇ ਸਾਥੀਆਂ ਅੱਗੇ ਆਪਣੀ ਪਤਨੀ ਦੀ ਪ੍ਰਸ਼ੰਸਾ ਕਰਦਾ ਸੀ। ਫਿਰ ਭਗਵਾਨ ਰਾਮ ਨੇ ਮਾਤਾ ਸੀਤਾ ਨੂੰ ਕਿਹਾ, ਹੇ ਦੇਵੀ, ਉਸ ਸੇਵਕ ਦੀ ਪਤਨੀ ਦੀ ਚਰਚਾ ਸਾਰੇ ਸ਼ਹਿਰ ਵਿੱਚ ਹੀ ਹੋਣ ਲੱਗੀ। ਹੌਲੀ-ਹੌਲੀ ਇਹ ਖ਼ਬਰ ਫੈਲ ਗਈ ਅਤੇ ਰਾਜੇ ਦੇ ਦਰਬਾਰ ਵਿੱਚ ਗਈ। ਇਹ ਸੁਣ ਕੇ ਰਾਜੇ ਨੇ ਆਪਣੇ ਸੇਵਕ ਨੂੰ ਆਪਣੇ ਕੋਲ ਬੁਲਾਇਆ ਅਤੇ ਰਾਜੇ ਨੇ ਉਸ ਨੌਕਰ ਨੂੰ ਕਿਹਾ ਕਿ ਤੂੰ ਸਾਰਿਆਂ ਨੂੰ ਦੱਸ ਕਿ ਤੇਰੀ ਪਤਨੀ ਇੱਕ ਚਰਿੱਤਰਵਾਨ ਅਤੇ ਆਪਣੇ ਪਤੀ ਦੇ ਪ੍ਰਤੀ ਵਫ਼ਾਦਾਰ ਔਰਤ ਹੈ। ਕੀ ਤੁਹਾਡੀ ਪਤਨੀ ਸੱਚਮੁੱਚ ਹੀ ਚੰਗੇ ਚਰਿੱਤਰ ਵਾਲੀ ਅਤੇ ਆਪਣੇ ਪਤੀ ਦੇ ਪ੍ਰਤੀ ਵਫ਼ਾਦਾਰ ਔਰਤ ਹੈ ਅਤੇ ਕੀ ਤੁਹਾਨੂੰ ਪੂਰਾ ਯਕੀਨ ਹੈ ਕਿ ਤੁਹਾਡੀ ਪਤਨੀ ਇੱਕ ਪਵਿੱਤਰ ਔਰਤ ਹੈ ਅਤੇ ਤੁਹਾਡੇ ਤੋਂ ਇਲਾਵਾ ਕਦੇ ਵੀ ਕਿਸੇ ਹੋਰ ਮਰਦ ਵੱਲ ਨਹੀਂ ਵੇਖੇਗੀ? ਕੀ ਤੁਹਾਡੇ ਕੋਲ ਇਸ ਦਾ ਕੋਈ ਸਬੂਤ ਹੈ? ਰਾਜੇ ਦੀ ਇਹ ਗੱਲ ਸੁਣ ਕੇ ਨੌਕਰ ਨੇ ਕਿਹਾ, ਮਹਾਰਾਜ, ਮੈਨੂੰ ਆਪਣੀ ਪਤਨੀ 'ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇੱਕ ਵਫ਼ਾਦਾਰ ਔਰਤ ਹੈ ਅਤੇ ਉਹ ਮੇਰੇ ਤੋਂ ਇਲਾਵਾ ਕਿਸੇ ਵੀ ਹੋਰ ਮਰਦ ਵੱਲ ਨਹੀਂ ਵੇਖਦੀ। ਨੌਕਰ ਤੋਂ ਇਹ ਸੁਣ ਕੇ ਰਾਜੇ ਦੇ ਇੱਕ ਮੰਤਰੀ ਨੇ ਕਿਹਾ, ਮੈਨੂੰ ਮਾਫ਼ ਕਰਨਾ ਮਹਾਰਾਜ, ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਇੱਕ ਔਰਤ ਦੂਜੇ ਮਰਦ ਵੱਲ ਨਾ ਵੇਖਦੀ ਹੋਵੇ? ਇਹ ਅਸੰਭਵ ਹੈ। ਫਿਰ ਮੰਤਰੀ ਨੇ ਰਾਜੇ ਨੂੰ ਕਿਹਾ, ਮਹਾਰਾਜ, ਜੇ ਮੈਂ ਇਸ ਨੌਕਰ ਨੂੰ ਗਲਤ ਸਾਬਿਤ ਕਰਾਂ ਅਤੇ ਇਸ ਦੀ ਪਤਨੀ ਦੀ ਪਵਿੱਤਰਤਾ ਨੂੰ ਨਸ਼ਟ ਕਰ ਦੇਵਾਂ ਤਾਂ ਉਸ ਨੂੰ ਕੀ ਸਜ਼ਾ ਮਿਲੇਗੀ?
ਫਿਰ ਨੌਕਰ ਨੇ ਕਿਹਾ, ਮਹਾਰਾਜ, ਜੇਕਰ ਮੁੱਖ ਮੰਤਰੀ ਮੇਰੀ ਪਤਨੀ ਦੀ ਪਵਿੱਤਰਤਾ ਨੂੰ ਨਸ਼ਟ ਨਹੀਂ ਕਰ ਸਕਦਾ ਤਾਂ ਉਸਨੂੰ ਵੀ ਕੁਝ ਸਜ਼ਾ ਮਿਲਣੀ ਚਾਹੀਦੀ ਹੈ। ਨੌਕਰ ਤੋਂ ਇਹ ਸੁਣ ਕੇ ਰਾਜੇ ਨੇ ਕਿਹਾ ਕਿ ਮੰਤਰੀ ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੰਤਰੀ ਨੇ ਇਹ ਸਵੀਕਾਰ ਕਰ ਲਿਆ ਅਤੇ ਨੌਕਰ ਨੂੰ ਪੁੱਛਿਆ, ਮੈਂ ਤੁਹਾਡੀ ਪਤਨੀ ਤੋਂ ਕਿਹੜੀ ਚੀਜ਼ ਲਿਆਵਾਂ ਤਾਂ ਜੋ ਤੁਹਾਨੂੰ ਯਕੀਨ ਹੋ ਜਾਵੇ ਕਿ ਮੈਂ ਤੁਹਾਡੀ ਪਤਨੀ ਦਾ ਪਤੀ ਧਰਮ ਨਸ਼ਟ ਕਰ ਦਿੱਤਾ ਹੈ। ਫਿਰ ਨੌਕਰ ਨੇ ਕਿਹਾ, ਮੇਰੀ ਪਤਨੀ ਨਾਲ ਵਿਆਹ ਦੇ ਸਮੇਂ ਮੈਨੂੰ ਦਾਜ ਵਿੱਚ ਇੱਕ ਘੜਾ ਅਤੇ ਇੱਕ ਕਤਾਰ ਮਿਲੀ ਸੀ ਅਤੇ ਇਹ ਦੋਵੇਂ ਚੀਜ਼ਾਂ ਨੂੰ ਮੇਰੀ ਪਤਨੀ ਬਹੁਤ ਸੰਭਾਲ ਕੇ ਰੱਖਿਆ ਹੋਇਆ ਹੈ, ਕਿਉਂਕਿ ਇਹ ਦੋਵੇਂ ਚੀਜ਼ਾਂ ਇੱਕ ਵਫ਼ਾਦਾਰ ਔਰਤ ਲਈ ਵਿਆਹਤਾ ਜੀਵਨ ਦੀ ਨਿਸ਼ਾਨੀ ਹੁੰਦੀ ਹੈ। ਜੇ ਤੁਸੀਂ ਮੇਰੀ ਪਤਨੀ ਤੋਂ ਇਹ ਦੋ ਚੀਜ਼ਾਂ ਲਿਆਓ ਅਤੇ ਮੈਨੂੰ ਦਿਖਾ ਦੇਵੋ ਤਾਂ ਮੈਂ ਸਵੀਕਾਰ ਕਰਾਂਗਾ ਕਿ ਤੁਸੀਂ ਮੇਰੀ ਪਤਨੀ ਦੇ ਪਤੀ ਧਰਮ ਨੂੰ ਨਸ਼ਟ ਕਰ ਦਿੱਤਾ ਹੈ। ਫਿਰ ਮੰਤਰੀ ਨੇ ਨੌਕਰ ਦੀ ਸ਼ਰਤ ਮੰਨ ਲਈ ਅਤੇ ਉਹ ਦਰਬਾਰ ਛੱਡ ਕੇ ਸ਼ਹਿਰ ਵਿੱਚ ਚਲਾ ਗਿਆ ਅਤੇ ਉਹ ਇੱਕ ਔਰਤ ਨੂੰ ਮਿਲਿਆ ਜੋ ਕਿ ਜਾਦੂ ਟੋਨਾ ਕਰਦੀ ਸੀ। ਉਹ ਕੰਮ ਜੋ ਕੋਈ ਹੋਰ ਨਹੀਂ ਕਰ ਸਕਦਾ ਸੀ, ਉਹ ਉਸ ਔਰਤ ਨੇ ਕੀਤਾ ਜੋ ਜਾਦੂ ਟੋਨਾ ਕਰਦੀ ਸੀ। ਫਿਰ ਮੰਤਰੀ ਨੇ ਸਾਰੀ ਗੱਲ ਔਰਤ ਨੂੰ ਦੱਸੀ ਅਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਮੇਰਾ ਅਤੇ ਉਸ ਨੌਕਰ ਦੀ ਪਤਨੀ ਦਾ ਰਿਸ਼ਤਾ ਕਰਵਾ ਦੇ, ਬਦਲੇ ਵਿੱਚ ਮੈਂ ਤੈਨੂੰ ਜਿੰਨੇ ਪੈਸੇ ਚਾਹੇ ਦੇਣ ਲਈ ਤਿਆਰ ਹਾਂ। ਮੰਤਰੀ ਦੇ ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਔਰਤ ਨੇ ਕਿਹਾ, ਮੰਤਰੀ ਜੀ, ਇਹ ਕਹਿਣਾ ਤੁਹਾਨੂੰ ਬਹੁਤ ਸੌਖਾ ਲੱਗ ਸਕਦਾ ਹੈ, ਪਰ ਅਜਿਹਾ ਨਹੀਂ ਹੁੰਦਾ। ਜਿਸ ਔਰਤ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹ ਇੱਕ ਵਫ਼ਾਦਾਰ ਔਰਤ ਹੈ। ਉਸਨੂੰ ਨਾ ਤਾਂ ਪੈਸੇ ਦਾ ਲਾਲਚ ਹੈ ਅਤੇ ਨਾ ਹੀ ਕਿਸੇ ਚੀਜ਼ ਦਾ। ਤੁਹਾਨੂੰ ਕੀ ਲੱਗਦਾ ਹੈ, ਉਹ ਤੁਹਾਨੂੰ ਘੜਾ ਅਤੇ ਕਤਾਰ ਇੰਝ ਹੀ ਦੇ ਦੇਵੇਗੀ? ਫਿਰ ਉਹ ਔਰਤ ਕਹਿੰਦੀ ਹੈ, ਕਸਬੇ ਦੇ ਲੋਕ ਤੁਹਾਡੀ ਜਿੰਦਾ ਚਮੜੀ ਉਤਾਰ ਦੇਣਗੇ। ਇਹ ਸੁਣ ਕੇ ਮੰਤਰੀ ਡਰ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਮੇਰਾ ਉਸਦੇ ਨਾਲ ਰਿਸ਼ਤਾ ਨਹੀਂ ਕਰਵਾ ਸਕਦੇ ਤਾਂ ਇੱਕ ਕੰਮ ਕਰੋ, ਉਸਦੇ ਘਰ ਜਾ ਕੇ ਉਸਦਾ ਭਾਂਡਾ ਅਤੇ ਕਤਾਰ ਚੋਰੀ ਕਰਕੇ ਮੈਨੂੰ ਦੇ ਦਿਓ ਅਤੇ ਜੇ ਉਸਦੀ ਪਤਨੀ ਦੇ ਪੱਟ ਦੇ ਕੋਲ ਕੋਈ ਵੀ ਨਿਸ਼ਾਨ ਹੈ ਤਾਂ ਇਸ ਨਿਸ਼ਾਨ ਨੂੰ ਵੇਖ ਕੇ ਮੈਨੂੰ ਦੱਸੋ। ਫਿਰ ਤੁਸੀਂ ਜੋ ਵੀ ਇਨਾਮ ਮੰਗੋਗੇ ਮੈਂ ਤੁਹਾਨੂੰ ਦੇਵਾਂਗਾ। ਮੈਂ ਤੈਨੂੰ ਜਿੰਨੇ ਪੈਸੇ ਚਾਹੋਗੇ ਦੇਵਾਂਗਾ, ਬਸ ਇਹ ਕੰਮ ਮੇਰੇ ਲਈ ਕਰ ਦਿਓ। ਮੰਤਰੀ ਤੋਂ ਇਹ ਸੁਣ ਕੇ ਜਾਦੂਗਰ ਔਰਤ ਪੈਸੇ ਦੀ ਲਾਲਚੀ ਹੋ ਗਈ ਅਤੇ ਕਹਿਣ ਲੱਗੀ, ਠੀਕ ਹੈ, ਮੈਂ ਤੁਹਾਡਾ ਕੰਮ ਜ਼ਰੂਰ ਕਰਾਂਗੀ। ਫਿਰ ਔਰਤ ਆਪਣੇ ਕੱਪੜੇ ਬਦਲਦੀ ਹੈ ਅਤੇ ਨੌਕਰ ਦੇ ਘਰ ਚਲੀ ਜਾਂਦੀ ਹੈ।
ਅਤੇ ਨੌਕਰ ਦੀ ਪਤਨੀ ਨੂੰ ਕਹਿੰਦੀ ਹੈ, ਧੀਏ, ਤੇਰੇ ਪਤੀ ਦੀ ਮਾਸੀ ਹਾਂ, ਮੈਂ ਕਈ ਸਾਲਾਂ ਬਾਅਦ ਆਈ ਹਾਂ। ਫਿਰ ਉਸ ਨੌਕਰ ਦੀ ਪਤਨੀ ਨੇ ਕਿਹਾ ਕਿ ਤੁਸੀਂ ਇੰਨੇ ਸਾਲਾਂ ਬਾਅਦ ਆਏ ਹੋ, ਇਸੇ ਲਈ ਮੈਂ ਤੁਹਾਨੂੰ ਪਹਿਲਾਂ ਕਦੇ ਨਹੀਂ ਵੇਖਿਆ, ਇਸੇ ਲਈ ਮੈਂ ਤੁਹਾਨੂੰ ਪਛਾਣ ਨਹੀਂ ਸਕੀ। ਅਤੇ ਇਸ ਤਰ੍ਹਾਂ ਉਹ ਔਰਤ ਉਸ ਨੌਕਰ ਦੇ ਘਰ ਮਾਸੀ ਬਣ ਕੇ ਰਹਿਣ ਲੱਗ ਪਈ। ਨੌਕਰ ਦੀ ਪਤਨੀ ਉਸ ਔਰਤ ਨਾਲ ਆਪਣੀ ਮਾਸੀ ਵਾਂਗ ਹੀ ਬਹੁਤ ਸਤਿਕਾਰ ਕਰਦੀ ਸੀ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਮੰਤਰੀ ਨੇ ਇਸ ਜਾਦੂਗਰ ਔਰਤ ਨੂੰ ਉਸਨੂੰ ਧੋਖਾ ਦੇਣ ਅਤੇ ਉਸ ਦੀ ਪਵਿੱਤਰਤਾ ਨੂੰ ਨਸ਼ਟ ਕਰਨ ਦੇ ਲਈ ਭੇਜਿਆ ਸੀ। ਉਹ ਔਰਤ ਘਰ ਵਿੱਚ ਖੁਸ਼ੀ ਨਾਲ ਰਹਿਣ ਲੱਗ ਪਈ ਅਤੇ ਨੌਕਰ ਦੀ ਪਤਨੀ 'ਤੇ ਝੂਠਾ ਪਿਆਰ ਵਰਾਉਣ ਲੱਗ ਪਈ। ਇੱਕ ਦਿਨ ਨੌਕਰ ਦੀ ਪਤਨੀ ਨਹਾਉਣ ਲਈ ਬਾਥਰੂਮ ਵਿੱਚ ਗਈ। ਫਿਰ ਕੁਝ ਦੇਰ ਬਾਅਦ ਉਹ ਔਰਤ ਵੀ ਨੌਕਰ ਦੀ ਪਤਨੀ ਦੇ ਕੋਲ ਚਲੀ ਗਈ ਅਤੇ ਉਸ ਕਮਰ ਨੂੰ ਰਗੜਨ ਲੱਗੀ। ਉਸ ਵਫ਼ਾਦਾਰ ਔਰਤ ਨੇ ਉਸ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਉਸ ਔਰਤ ਨੇ ਉਸ ਦੀ ਇੱਕ ਨਾ ਸੁਣੀ ਅਤੇ ਕਹਿਣ ਲੱਗੀ ਕਿ ਉਹ ਮੈਨੂੰ ਆਪਣੀ ਧੀ ਤੋਂ ਵੀ ਵੱਧ ਪਿਆਰ ਕਰਦੀ ਹੈ, ਤਾਂ ਇਸ ਤਰ੍ਹਾਂ ਕਰਨ ਲਈ ਇਨਕਾਰ ਨਾ ਕਰੋ। ਇਹ ਕਰਕੇ ਉਹ ਔਰਤਾਂ ਉਸ ਨੂੰ ਸ਼ਬਦਾਂ ਦੇ ਜਾਲ ਵਿੱਚ ਫਸਾਉਣ ਲੱਗ ਪਈ ਅਤੇ ਫਿਰ ਮੌਕਾ ਵੇਖ ਕੇ ਉਸ ਔਰਤ ਦੇ ਪੱਟ ਦੇ ਨੇੜੇ ਇੱਕ ਤਿਲ ਵੇਖ ਲਿਆ। ਉਸਦਾ ਕੰਮ ਹੋ ਗਿਆ ਸੀ ਅਤੇ ਨਹਾਉਣ ਤੋਂ ਬਾਅਦ ਨੌਕਰ ਦੀ ਪਤਨੀ ਘਰ ਦੇ ਹੋਰ ਕੰਮ ਕਰਨ ਲੱਗ ਪਈ। ਇਸ ਦੌਰਾਨ ਉਸ ਔਰਤ ਨੂੰ ਘੜਾ ਅਤੇ ਕਤਾਰ ਚੋਰੀ ਕਰਨ ਦਾ ਮੌਕਾ ਮਿਲ ਗਿਆ ਅਤੇ ਉਸਨੇ ਘੜਾ ਅਤੇ ਕਤਾਰ ਚੋਰੀ ਕਰ ਲਈ ਅਤੇ ਉੱਥੋਂ ਭੱਜ ਗਈ ਅਤੇ ਸਿੱਧੀ ਮੰਤਰੀ ਕੋਲ ਚਲੀ ਗਈ। ਫਿਰ ਘੜਾ ਅਤੇ ਕਤਾਰ ਮੰਤਰੀ ਨੂੰ ਦੇ ਦਿੱਤੀ ਅਤੇ ਉਸ ਨੂੰ ਇਹ ਵੀ ਦੱਸਿਆ ਕਿ ਉਸ ਨੌਕਰ ਦੀ ਪਤਨੀ ਦੇ ਪੱਟ 'ਤੇ ਇੱਕ ਤਿਲ ਹੈ। ਅਤੇ ਮੰਤਰੀ ਭਾਂਡੇ ਅਤੇ ਕਟੋਰਾ ਲੈ ਕੇ ਸਿੱਧਾ ਰਾਜਾ ਦੇ ਦਰਬਾਰ ਵਿੱਚ ਚਲਾ ਗਿਆ ਅਤੇ ਰਾਜੇ ਨੂੰ ਕਿਹਾ, ਮਹਾਰਾਜ ਜੀ, ਮੈਂ ਨੌਕਰ ਦੀ ਪਤਨੀ ਨਾਲ ਦੋ ਦਿਨ ਰਹਿ ਕੇ ਆਇਆ ਹਾਂ ਅਤੇ ਉਸਨੇ ਮੈਨੂੰ ਇਹ ਘੜਾ ਅਤੇ ਕਤਾਰ ਦਿੱਤੀ ਹੈ। ਮੰਤਰੀ ਤੋਂ ਇਹ ਸੁਣ ਕੇ ਰਾਜੇ ਨੇ ਤੁਰੰਤ ਹੀ ਦਰਬਾਰ ਲਗਾਇਆ ਅਤੇ ਮਹਾਰਾਜੇ ਨੇ ਨੌਕਰ ਨੂੰ ਬੁਲਾਇਆ। ਫਿਰ ਮੰਤਰੀ ਨੇ ਦਰਬਾਰ ਵਿੱਚ ਨੌਕਰ ਨੂੰ ਘੜਾ ਅਤੇ ਕਤਾਰ ਦਿਖਾਈ ਅਤੇ ਕਿਹਾ, ਮਹਾਰਾਜ, ਮੈਂ ਨੌਕਰ ਦੀ ਸ਼ਰਤ ਪੂਰੀ ਕਰ ਦਿੱਤੀ ਹੈ ਅਤੇ ਪੂਰੇ ਦਰਬਾਰ ਵਿੱਚ ਇਹ ਵੀ ਕਿਹਾ ਕਿ ਨੌਕਰ ਦੀ ਪਤਨੀ ਦੇ ਪੱਟ 'ਤੇ ਇੱਕ ਤਿਲ ਹੈ। ਇਹ ਸੁਣ ਕੇ ਨੌਕਰ ਨੇ ਇਹ ਸਵੀਕਾਰ ਕਰ ਲਿਆ ਕਿ ਅਸਲ ਵਿੱਚ ਅੱਜ ਉਸਦੀ ਪਤਨੀ ਨੇ ਆਪਣੇ ਪਤੀ ਪ੍ਰਤੀ ਆਪਣੀ ਪਵਿੱਤਰਤਾ ਨੂੰ ਪੂਰੀ ਤਰ੍ਹਾਂ ਹੀ ਨਸ਼ਟ ਕਰ ਦਿੱਤਾ ਹੈ।
ਹੁਣ ਨੌਕਰ ਦਾ ਆਪਣੀ ਪਤਨੀ ਤੋਂ ਪੂਰੀ ਤਰ੍ਹਾਂ ਹੀ ਵਿਸ਼ਵਾਸ ਉੱਠ ਗਿਆ ਸੀ। ਫਿਰ ਰਾਜੇ ਦੇ ਸ਼ਰਤ ਦੇ ਅਨੁਸਾਰ ਨੌਕਰ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਅਤੇ ਇੱਕੀ ਦਿਨਾਂ ਬਾਅਦ ਉਸਨੂੰ ਫਾਂਸੀ ਦੇਣ ਦਾ ਹੁਕਮ ਵੀ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਉਸਨੂੰ ਇੱਕੀ ਦਿਨਾਂ ਬਾਅਦ ਫਾਂਸੀ ਦਿੱਤੀ ਜਾਵੇਗੀ। ਹੁਣ ਨੌਕਰ ਦੀ ਮੌਤ ਦਾ ਦਿਨ ਨੇੜੇ ਆਉਣ ਲੱਗਾ ਸੀ। ਆਖਰਕਾਰ ਉਹ ਦਿਨ ਵੀ ਆ ਗਿਆ ਜਦੋਂ ਉਸਨੂੰ ਫਾਂਸੀ ਦਿੱਤੀ ਜਾਣੀ ਸੀ। ਜਦੋਂ ਉਸਨੇ ਫਾਂਸੀ ਦੇ ਤਖਤੇ ਦੇ ਨੇੜੇ ਲਿਆਂਦਾ ਗਿਆ ਤਾਂ ਨੌਕਰ ਤੋਂ ਉਸਦੀ ਆਖਰੀ ਇੱਛਾ ਬਾਰੇ ਵੀ ਪੁੱਛਿਆ ਗਿਆ। ਫਿਰ ਨੌਕਰ ਨੇ ਕਿਹਾ ਕਿ ਮੇਰੀ ਆਖਰੀ ਇੱਛਾ ਇਹ ਹੈ ਕਿ ਮੈਂ ਆਪਣੀ ਪਤਨੀ ਨੂੰ ਆਖਰੀ ਵਾਰ ਮਿਲਣਾ ਚਾਹੁੰਦਾ ਹਾਂ ਅਤੇ ਇਸ ਤਰ੍ਹਾਂ ਰਾਜੇ ਨੇ ਨੌਕਰ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਣੀ ਪਤਨੀ ਨੂੰ ਮਿਲ ਸਕਦੇ ਹੋ। ਤਾਂ ਨੌਕਰ ਕੁਝ ਦਿਨਾਂ ਦੀ ਇਜਾਜ਼ਤ ਲੈ ਕੇ ਆਪਣੇ ਘਰ ਚਲਾ ਗਿਆ ਅਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਤੁਸੀਂ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਮੈਂ ਤੁਹਾਡੇ 'ਤੇ ਇੰਨਾ ਭਰੋਸਾ ਕੀਤਾ ਅਤੇ ਰਾਜੇ ਦੇ ਸਾਹਮਣੇ ਮੰਤਰੀ ਨਾਲ ਅਜਿਹਾ ਦਾਅ ਲਗਾਇਆ ਅਤੇ ਮੈਂ ਰਾਜੇ ਦੇ ਦਰਬਾਰ ਵਿੱਚ ਕਿਹਾ ਸੀ ਕਿ ਮੇਰੀ ਪਤਨੀ ਇੱਕ ਚੰਗੇ ਚਰਿੱਤਰ ਵਾਲੀ ਔਰਤ ਹੈ ਅਤੇ ਆਪਣੇ ਪਤੀ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੈ। ਕੋਈ ਵੀ ਉਸਦੇ ਪਤੀ ਪ੍ਰਤੀ ਉਸਦੀ ਪਵਿੱਤਰਤਾ ਨੂੰ ਨਸ਼ਟ ਨਹੀਂ ਕਰ ਸਕਦਾ। ਜੇ ਕੋਈ ਇਸ ਨੂੰ ਨਸ਼ਟ ਕਰਦਾ ਹੈ ਤਾਂ ਮੈਨੂੰ ਫਾਂਸੀ ਦੀ ਸਜ਼ਾ ਦੇ ਦਿਓ। ਹੁਣ ਮੈਨੂੰ ਕੁਝ ਹੀ ਦਿਨਾਂ ਵਿੱਚ ਫਾਂਸੀ ਦੇ ਦਿੱਤੀ ਜਾਵੇਗੀ। ਨੌਕਰ ਤੋਂ ਇਹ ਸੁਣ ਕੇ ਉਸਦੀ ਪਤਨੀ ਨੇ ਉਸਨੂੰ ਉਸ ਔਰਤ ਬਾਰੇ ਦੱਸਿਆ ਜੋ ਉਸਦੇ ਪਤੀ ਦੀ ਮਾਸੀ ਦੇ ਰੂਪ ਵਿੱਚ ਉਹਨਾਂ ਦੇ ਘਰ ਰਹਿਣ ਆਈ ਸੀ। ਪਰ ਨੌਕਰ ਨੇ ਆਪਣੀ ਪਤਨੀ ਦੀਆਂ ਗੱਲਾਂ 'ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕੀਤਾ ਅਤੇ ਨੌਕਰ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ। ਫਿਰ ਰਾਜੇ ਨੇ ਕਿਸੇ ਕਾਰਨ ਕਰਕੇ ਨੌਕਰ ਦੀ ਮੌਤ ਦੀ ਸਜ਼ਾ ਕੁਝ ਦਿਨਾਂ ਲਈ ਮੁਲਤਵੀ ਕਰ ਦਿੱਤੀ ਅਤੇ ਉਸਨੂੰ ਜੇਲ੍ਹ ਵਿੱਚ ਪਾ ਦਿੱਤਾ। ਆਪਣੇ ਪਤੀ ਨੂੰ ਬੇਕਸੂਰ ਸਾਬਿਤ ਕਰਨ ਦੇ ਲਈ ਨੌਕਰ ਦੀ ਪਤਨੀ ਇੱਕ ਵੇਸ਼ਿਆ, ਯਾਨੀ ਇੱਕ ਔਰਤ ਜੋ ਕਿ ਗਾਉਂਦੀ ਹੈ ਅਤੇ ਨੱਚਦੀ ਹੈ, ਦੇ ਰੂਪ ਵਿੱਚ ਸ਼ਾਹੀ ਦਰਬਾਰ ਵਿੱਚ ਜਾ ਪਹੁੰਚੀ ਅਤੇ ਰਾਜੇ ਤੋਂ ਉਸਦੇ ਸਾਹਮਣੇ ਆਪਣਾ ਨਾਚ ਦਿਖਾਉਣ ਦੀ ਇਜਾਜ਼ਤ ਵੀ ਮੰਗੀ। ਔਰਤ ਦੀ ਸੁੰਦਰਤਾ ਵੇਖ ਕੇ ਰਾਜੇ ਨੇ ਉਸਨੂੰ ਨੱਚਣ ਦੀ ਆਗਿਆ ਵੀ ਦੇ ਦਿੱਤੀ। ਫਿਰ ਮਹਿਫਲ ਦੇ ਨੌਕਰਾਂ ਨੇ ਉਸਦੇ ਨਾਚ ਦਾ ਪ੍ਰਬੰਧ ਕੀਤਾ। ਫਿਰ ਜਦੋਂ ਉਸ ਨੌਕਰ ਦੀ ਪਤਨੀ ਨੱਚਣ ਲੱਗੀ ਤਾਂ ਰਾਜਾ ਉਸਦਾ ਨਾਚ ਵੇਖ ਕੇ ਬਹੁਤ ਮੋਹਿਤ ਹੋ ਗਿਆ। ਫਿਰ ਰਾਜੇ ਨੇ ਕਿਹਾ ਮੈਂ ਤੁਹਾਡੇ ਨਾਚ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਤੁਸੀਂ ਜੋ ਵੀ ਮੰਗੋ, ਮੈਂ ਤੁਹਾਨੂੰ ਜ਼ਰੂਰ ਦੇਵਾਂਗਾ। ਫਿਰ ਨੌਕਰ ਦੀ ਪਤਨੀ ਨੇ ਕਿਹਾ, ਮਹਾਰਾਜ, ਤੁਹਾਡੇ ਦਰਬਾਰ ਵਿੱਚ ਇੱਕ ਚੋਰ ਹੈ ਜਿਸਨੇ ਕਿ ਮੇਰੀ ਸੋਨੇ ਦੀ ਅੰਗੂਠੀ ਚੋਰੀ ਕਰ ਲਈ ਹੈ ਅਤੇ ਕਿਰਪਾ ਕਰਕੇ ਤੁਸੀਂ ਉਹਨੂੰ ਮੌਤ ਦੀ ਸਜ਼ਾ ਦਿਓ। ਇਹ ਸੁਣ ਕੇ ਰਾਜਾ ਬੋਲਿਆ, ਮੈਂ ਉਸਨੂੰ ਜ਼ਰੂਰ ਮੌਤ ਦੀ ਸਜ਼ਾ ਦਿਆਂਗਾ। ਤੁਸੀਂ ਮੈਨੂੰ ਦੱਸੋ ਕਿ ਉਹ ਚੋਰ ਕੌਣ ਹੈ? ਫਿਰ ਨੌਕਰ ਦੀ ਵਫ਼ਾਦਾਰ ਪਤਨੀ ਨੇ ਕਿਹਾ, ਮਹਾਰਾਜ, ਇਹ ਚੋਰ ਕੋਈ ਹੋਰ ਨਹੀਂ ਸਗੋਂ ਤੁਹਾਡੇ ਮੰਤਰੀ ਨੇ ਮੇਰੀ ਅੰਗੂਠੀ ਚੋਰੀ ਕੀਤੀ ਹੈ। ਤੁਹਾਨੂੰ ਉਸਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈ। ਜਿਵੇਂ ਹੀ ਮੰਤਰੀ ਨੇ ਇਹ ਸੁਣਿਆ ਕਿ ਔਰਤ ਉਸਨੂੰ ਚੋਰ ਕਹਿ ਰਹੀ ਹੈ ਤਾਂ ਉਸਨੇ ਤੁਰੰਤ ਕਿਹਾ, ਮਹਾਰਾਜ, ਮੈਂ ਸਹੁੰ ਖਾਂਦਾ ਹਾਂ ਕਿ ਮੈਂ ਉਸਦੀ ਅੰਗੂਠੀ ਚੋਰੀ ਨਹੀਂ ਕੀਤੀ ਅਤੇ ਮੈਂ ਉਸਨੂੰ ਅੱਜ ਤੱਕ ਕਦੇ ਵੀ ਨਹੀਂ ਵੇਖਿਆ, ਤਾਂ ਮੈਂ ਉਸਦੀ ਅੰਗੂਠੀ ਕਿਵੇਂ ਚੋਰੀ ਕਰ ਸਕਦਾ ਹਾਂ? ਮੈਂ ਅੱਜ ਤੱਕ ਕਦੇ ਵੀ ਉਸਦਾ ਚਿਹਰਾ ਤੱਕ ਨਹੀਂ ਵੇਖਿਆ। ਅੱਜ ਪਹਿਲੀ ਵਾਰ ਮੈਂ ਉਸਦਾ ਚਿਹਰਾ ਵੇਖ ਰਿਹਾ ਹਾਂ। ਜਿਵੇਂ ਹੀ ਮੰਤਰੀ ਨੇ ਕਿਹਾ ਕਿ ਮੈਂ ਅੱਜ ਤੱਕ ਇਸ ਔਰਤ ਦਾ ਚਿਹਰਾ ਨਹੀਂ ਦੇਖਿਆ, ਤਾਂ ਉਹ ਵਫ਼ਾਦਾਰ ਔਰਤ ਆਪਣੇ ਅਸਲੀ ਪਹਿਰਾਵੇ ਵਿੱਚ ਆ ਗਈ ਅਤੇ ਮਹਾਰਾਜ ਨੂੰ ਕਹਿਣ ਲੱਗੀ, ਮਹਾਰਾਜ, ਇਸ ਮੰਤਰੀ ਨੇ ਮੈਨੂੰ ਪਹਿਲਾਂ ਕਦੇ ਵੀ ਨਹੀਂ ਵੇਖਿਆ, ਇਸ ਲਈ ਤੁਹਾਨੂੰ ਉਸ ਨੂੰ ਪੁੱਛਣਾ ਚਾਹੀਦਾ ਹੈ ਕਿ ਇਹ ਘੜਾ ਅਤੇ ਕਤਾਰ ਇਸ ਦੇ ਕੋਲੋਂ ਕਿੱਥੇ ਆਈ। ਮੈਂ ਇਸ ਨੌਕਰ ਦੀ ਪਤਨੀ ਹਾਂ ਜੋ ਤੁਹਾਡੇ ਲਈ ਕੰਮ ਕਰਦਾ ਹੈ ਅਤੇ ਉਸਨੇ ਮੇਰੇ ਮਾਸੂਮ ਪਤੀ ਨੂੰ ਫਾਂਸੀ ਦੇਣ ਜਾ ਰਹੇ ਹੋ। ਇਸੇ ਲਈ ਮੈਨੂੰ ਤੁਹਾਡੇ ਦਰਬਾਰ ਵਿੱਚ ਇੱਕ ਵੇਸ਼ਿਆ ਦੇ ਰੂਪ ਵਿੱਚ ਆਉਣਾ ਪਿਆ। ਮੈਂ ਤੁਹਾਨੂੰ ਮੰਤਰੀ ਬਾਰੇ ਪੂਰੀ ਸੱਚਾਈ ਦੱਸਾਂਗੀ। ਉਸ ਔਰਤ ਨੇ ਰਾਜੇ ਨੂੰ ਮੰਤਰੀ ਬਾਰੇ ਸਾਰੀ ਸੱਚਾਈ ਦੱਸ ਦਿੱਤੀ, ਜਿਸ ਕਾਰਨ ਰਾਜੇ ਨੇ ਉਸ ਸੇਵਕ ਨੂੰ ਉਸ ਦੀ ਕੈਦ ਤੋਂ ਵੀ ਰਿਹਾ ਕਰ ਦਿੱਤਾ ਅਤੇ ਮੰਤਰੀ ਨੂੰ ਉਸ ਦੀ ਜਗ੍ਹਾ 'ਤੇ ਫਾਂਸੀ ਦੇ ਦਿੱਤੀ। ਅਤੇ ਕਹਾਣੀ ਅੱਗੇ ਸੁਣਾਉਂਦੇ ਹੋਏ ਰਾਮ ਕਹਿੰਦੇ ਹਨ, ਹੇ ਸੀਤਾ, ਇਸ ਤਰ੍ਹਾਂ ਉਸ ਸੇਵਕ ਦੀ ਵਫ਼ਾਦਾਰ ਪਤਨੀ ਨੇ ਰਾਜਾ ਨੂੰ ਕਿਹਾ, ਮਹਾਰਾਜ, ਮੈਂ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਇੱਕ ਚਰਿੱਤਰਵਾਨ ਔਰਤ ਹਾਂ ਅਤੇ ਮੈਂ ਕਦੇ ਵੀ ਆਪਣੇ ਮੂੰਹੋਂ ਆਪਣੇ ਪਤੀ ਦਾ ਨਾਂ ਤੱਕ ਨਹੀਂ ਲੈਂਦੀ। ਇਸ ਤਰ੍ਹਾਂ ਭਗਵਾਨ ਰਾਮ ਕਹਿੰਦੇ ਹਨ ਕਿ ਹੇ ਸੀਤਾ, ਕਹਾਣੀ ਖਤਮ ਹੋ ਗਈ ਹੈ। ਹੁਣ ਤੁਸੀਂ ਆਪਣੇ ਤਿੰਨ ਸਵਾਲਾਂ ਦੇ ਜਵਾਬ ਲੈ ਸਕਦੇ ਹੋ। ਤੁਹਾਡਾ ਪਹਿਲਾ ਸਵਾਲ ਇਹ ਹੈ ਕਿ ਕਿਹੜੀ ਔਰਤ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ? ਇਸ ਲਈ ਜੋ ਔਰਤਾਂ ਆਪਣੇ ਪਤੀ ਦਾ ਨਾਮ ਆਪਣੇ ਮੂੰਹੋਂ ਲੈਂਦੀਆਂ ਹਨ ਅਤੇ ਹਮੇਸ਼ਾ ਹੀ ਉਹਨਾਂ ਨੂੰ ਨਾਂ ਲੈ ਕੇ ਬੁਲਾਉਂਦੀਆਂ ਹਨ, ਉਹ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀਆਂ ਹਨ ਅਤੇ ਆਪਣੇ ਪਤੀ ਤੋਂ ਬਿਨਾਂ ਦੁਖੀ ਜੀਵਨ ਵੀ ਬਤੀਤ ਕਰਦੀਆਂ ਹਨ, ਕਿਉਂਕਿ ਜੇਕਰ ਕੋਈ ਔਰਤ ਆਪਣੇ ਪਤੀ ਦਾ ਨਾਂ ਲੈਂਦੀ ਹੈ।
ਤਾਂ ਉਸਦੇ ਪਤੀ ਦੀ ਉਮਰ ਘੱਟ ਜਾਂਦੀ ਹੈ ਅਤੇ ਉਸ ਦਾ ਪਤੀ ਸਮੇਂ ਤੋਂ ਪਹਿਲਾਂ ਹੀ ਮਰ ਜਾਂਦਾ ਹੈ ਅਤੇ ਔਰਤ ਸਮੇਂ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ ਅਤੇ ਦੁਖਦਾਈ ਜੀਵਨ ਵੀ ਬਤੀਤ ਕਰਦੀ ਹੈ। ਇਹੀ ਕਾਰਨ ਹੈ ਕਿ ਜਿਨ੍ਹਾਂ ਔਰਤਾਂ ਬਾਰੇ ਤੁਸੀਂ ਗੱਲ ਕਰ ਰਹੇ ਸੀ, ਉਹਨਾਂ ਵਿੱਚੋਂ ਇੱਕ ਕਾਰਨ ਵਿਧਵਾ ਹੋ ਗਈ ਹੈ। ਸਮੇਂ ਤੋਂ ਪਹਿਲਾਂ ਵਿਧਵਾ ਹੋਣ ਤੋਂ ਬਾਅਦ ਦੁਖੀ ਜ਼ਿੰਦਗੀ ਜਿਉਣ ਵਾਲੀ ਔਰਤ ਹਮੇਸ਼ਾ ਹੀ ਆਪਣੇ ਪਤੀ ਨੂੰ ਨਾਂ ਲੈ ਕੇ ਬੁਲਾਉਂਦੀ ਹੈ, ਜਿਸ ਕਾਰਨ ਉਸਦੇ ਪਤੀ ਦੀ ਉਮਰ ਵੀ ਘੱਟ ਜਾਂਦੀ ਹੈ ਅਤੇ ਫਿਰ ਉਸਦੇ ਪਤੀ ਦੀ ਸਮੇਂ ਤੋਂ ਪਹਿਲਾਂ ਹੀ ਮੌਤ ਹੋ ਜਾਂਦੀ ਹੈ। ਔਰਤ ਇੱਕ ਦੁਖੀ ਜ਼ਿੰਦਗੀ ਜੀਵਨ ਜੀਂਦੀ ਹੈ। ਤੁਹਾਡਾ ਦੂਜਾ ਸਵਾਲ ਇਹ ਸੀ ਕਿ ਕਿਹੜੀ ਔਰਤ ਨੂੰ ਜ਼ਿੰਦਗੀ ਵਿੱਚ ਕਦੇ ਵੀ ਖੁਸ਼ੀ ਨਹੀਂ ਮਿਲਦੀ ਅਤੇ ਪਤੀ ਹੋਣ ਤੋਂ ਬਾਵਜੂਦ ਉਹ ਹਮੇਸ਼ਾ ਹੀ ਦੁਖੀ ਜ਼ਿੰਦਗੀ ਜਿਉਂਦੀ ਹੈ, ਤਾਂ ਸਮਝੋ ਇਹ ਔਰਤਾਂ ਜੋ ਆਪਣੇ ਪਤੀ ਦੀ ਇਜਾਜ਼ਤ ਲਏ ਬਿਨਾਂ ਕਿਤੇ ਵੀ ਜਾਂਦੀਆਂ ਹਨ, ਉਹ ਕਦੇ ਵੀ ਖੁਸ਼ਹਾਲ ਜ਼ਿੰਦਗੀ ਨਹੀਂ ਜੀ ਸਕਦੀ। ਅਜਿਹੀਆਂ ਔਰਤਾਂ ਸਾਰੀ ਹੀ ਉਮਰ ਦੁਖੀ ਰਹਿੰਦੀਆਂ ਹਨ ਅਤੇ ਉਹਨਾਂ ਨੂੰ ਕਦੇ ਵੀ ਆਪਣੇ ਪਤੀ ਦਾ ਪਿਆਰ ਨਸੀਬ ਨਹੀਂ ਹੁੰਦਾ। ਤੁਹਾਡਾ ਤੀਜਾ ਸਵਾਲ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਔਰਤਾਂ ਆਪਣੇ ਪਤੀ ਨੂੰ ਮੰਗਣ ਤੇ ਵੀ ਨਹੀਂ ਦਿੰਦੀਆਂ, ਤਾਂ ਉਹ ਚੀਜ਼ ਹੈ ਗਾਲ੍ਹ। ਇੱਕ ਚਰਿੱਤਰਵਾਨ ਅਤੇ ਸੰਸਕਾਰੀ ਔਰਤ ਆਪਣੇ ਪਤੀ ਨੂੰ ਕਦੇ ਵੀ ਗਾਲ੍ਹ ਨਹੀਂ ਦਿੰਦੀ, ਨਾ ਹੀ ਅਪਸ਼ਬਦ ਬੋਲਦੀ ਹੈ। ਜੋ ਔਰਤਾਂ ਆਪਣੇ ਪਤੀ ਨੂੰ ਗਾਲ੍ਹਾਂ ਦਿੰਦੀਆਂ ਹਨ, ਉਹ ਕਦੇ ਵੀ ਚਰਿੱਤਰਵਾਨ ਔਰਤਾਂ ਨਹੀਂ ਹੋ ਸਕਦੀਆਂ, ਨਾ ਹੀ ਕਦੇ ਸੁਖੀ ਰਹਿ ਸਕਦੀਆਂ ਹਨ। ਉਹ ਔਰਤਾਂ ਹਮੇਸ਼ਾ ਹੀ ਦੁਖੀ ਰਹਿੰਦੀਆਂ ਹਨ ਅਤੇ ਇਸ ਤਰ੍ਹਾਂ ਸਮੇਂ ਤੋਂ ਹੀ ਪਹਿਲਾਂ ਅਜਿਹੀਆਂ ਔਰਤਾਂ ਵਿਧਵਾ ਵੀ ਹੋ ਜਾਂਦੀਆਂ ਹਨ। ਅਤੇ ਇਸ ਤਰ੍ਹਾਂ ਮਾਤਾ ਸੀਤਾ ਕਹਾਣੀ ਸੁਣਨ ਤੋਂ ਬਾਅਦ ਸਵਾਲਾਂ ਦੇ ਜਵਾਬ ਸੁਣ ਕੇ ਸੰਤੁਸ਼ਟ ਹੋ ਗਈ ਤੇ ਮਾਤਾ ਸੀਤਾ ਕਹਿੰਦੀ ਹੈ, ਜੋ ਔਰਤਾਂ ਚਰਿੱਤਰਵਾਨ ਹੁੰਦੀਆਂ ਹਨ, ਉਹਨਾਂ ਘਰਾਂ ਵਿੱਚ ਹਮੇਸ਼ਾ ਹੀ ਮਾਂ ਲਕਸ਼ਮੀ ਵਾਸ ਕਰਦੀ ਹੈ, ਉੱਥੇ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਹੁੰਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।